ਪ੍ਰਵਾਸੀਆਂ ਦਾ ਮੁੱਦਾ ਲਗਾਤਾਰ ਭਖ ਰਿਹਾ। ਬਹੁਗਿਣਤੀ ਪੰਜਾਬੀ ਕਾਨੂੰਨ ਦੀ ਮੰਗ ਕਰ ਰਹੇ ਨੇ। ਕੁਝ ਆਗੂ ਇਸ ਨੂੰ ਧਾਰਮਿਕ ਰੰਗਤ ਦੇਣ ਦੀ ਕੋਸ਼ਿਸ਼ ਦੇ ਵਿੱਚ ਨੇ ਤੇ ਕੁਝ ਮੰਡੀਆਂ ਵਿੱਚ ਰੁਲ ਰਹੀ ਛੋਟੀ ਕਿਸਾਨੀ ਦੇ ਮੁੱਦੇ ਚੁੱਕ ਰਹੇ ਨੇ। ਕੁਝ ਨੇ ਇਸ ਮੁੱਦੇ ਤੇ ਹੱਲ ਵੱਲ ਇਸ਼ਾਰਾ ਕੀਤਾ। ਦਰਅਸਲ ਪੰਜਾਬ ਵਿੱਚ ਪ੍ਰਵਾਸੀਆਂ ਦੇ ਮੁੱਦੇ ਤੇ ਇੱਕ ਵੱਖਰੀ ਤਰ੍ਹਾਂ ਦਾ ਮਾਹੌਲ ਬਣਦਾ ਜਾ ਰਿਹਾ। ਡਿਜੀਟਲ ਮੀਡੀਆ ਤੇ ਇੱਕ ਵਿਚਾਰ ਸਾਹਮਣੇ ਆਇਆ ਕਿ ਪ੍ਰਵਾਸੀਆਂ ਦਾ ਬਦਲ ਸਿਕਲੀਗਰ ਸਿੱਖ ਨੇ। ਪੰਜਾਬ ਦੇ ਲੋਕ, ਖਾਸ ਕਰਕੇ ਪਿੰਡਾਂ ਦੀਆਂ ਪੰਚਾਇਤਾਂ, ਬਿਹਾਰ, ਯੂਪੀ ਜਾਂ ਹੋਰ ਰਾਜਾਂ ਦੇ ਲੋਕਾਂ ਵੱਲੋਂ ਪੰਜਾਬ ਦੇ ਪੱਕੇ ਵਸਿੰਦੇ ਬਣ ਕੇ ਮਾਹੌਲ ਖਰਾਬ ਕਰਨ ਨੂੰ ਲੈ ਕੇ ਚਿੰਤਤ ਹੋ ਗਏ ਨੇ ਅਤੇ ਹੁਣ ਇਹ ਆਵਾਜ਼ ਉੱਠਣ ਲੱਗੀ ਹੈ ਕਿ ਇਹਨਾਂ ਲੋਕਾਂ ਦੀ ਪੰਜਾਬ ਵਿੱਚ ਪੱਕੀ ਰਿਹਾਇਸ਼ ਜਾਂ ਵੋਟ ਜਾਂ ਆਧਾਰ ਕਾਰਡ ਆਦਿ ਬਣਾਉਣਾ ਬੰਦ ਕੀਤਾ ਜਾਵੇ। ਖਦਸ਼ਾ ਪੰਜਾਬ, ਪੰਜਾਬੀ ਸੱਭਿਆਚਾਰ ਅਤੇ ਪੰਜਾਬੀ ਮਾਂ ਬੋਲੀ ਦੇ ਪ੍ਰੇਮੀਆਂ ਜਾਂ ਪੰਥਕ ਲੋਕਾਂ ਦੇ ਮਨ ਵਿੱਚ ਪੈਦਾ ਹੋ ਗਿਆ ਕਿ ਜੇ ਇਹ ਲੋਕ ਇਸ ਤਰ੍ਹਾਂ ਝੁੱਗੀਆਂ ਝੋਪੜੀਆਂ ਰਾਹੀਂ ਪੰਜਾਬ ਦੇ ਪੱਕੇ ਵਸਿੰਦੇ ਬਣਦੇ ਗਏ ਤਾਂ ਇੱਕ ਦਿਨ ਪੰਜਾਬ ਦੀ ਹੋਂਦ ਨੂੰ ਖਤਰਾ ਖੜ੍ਹਾ ਹੋ ਜਾਵੇਗਾ, ਕਿਉਂਕਿ ਇੱਥੇ ਇਹਨਾਂ ਨੂੰ ਵਸਾਉਣ ਪਿੱਛੇ ਪੰਜਾਬ ਵਿਰੋਧੀਆਂ ਦੀ ਸਾਜ਼ਿਸ਼ ਵੀ ਝਲਕਦੀ ਹੈ। ਪਹਿਲਾਂ ਬੁੱਧੀਜੀਵੀ ਕਹਿੰਦੇ ਸਨ ਕਿ ਊੜਾ ਤੇ ਜੂੜਾ ਸੰਭਾਲਣਾ ਬਹੁਤ ਜ਼ਰੂਰੀ ਹੈ, ਪਰ ਹੁਣ ਜੋ ਹਾਲਾਤ ਬਣੇ ਹੋਏ ਨੇ ਉਸ ਤੋਂ ਇੰਜ ਲੱਗਦਾ ਹੈ ਕਿ ਊੜੇ ਅਤੇ ਜੂੜੇ ਤੋਂ ਇਲਾਵਾ ਪੰਜਾਬ ਸੰਭਾਲਣਾ ਵੀ ਜ਼ਰੂਰੀ ਹੋ ਗਿਆ। ਜਦ ਇਹ ਮਸਲਾ ਉੱਠਿਆ ਤਾਂ ਸਰਕਾਰ ਦੀ ਅਗਵਾਈ ਕਰਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਰਵਾਇਤੀ ਅੰਦਾਜ਼ ਵਿੱਚ ਗੱਲ ਗੋਲ-ਮੋਲ ਕਰਕੇ ਧਾਗਾ ਪ੍ਰਵਾਸੀਆਂ ਦੇ ਹੱਕ ਵਿੱਚ ਸੁੱਟ ਦਿੱਤਾ। ਉਂਝ ਤਾਂ ਸਰਕਾਰਾਂ ਆਹੀ ਕੁਝ ਕਰਦੀਆਂ ਰਹੀਆਂ ਨੇ, ਪਰ ਭਗਵੰਤ ਮਾਨ ਜੋ ਹਮੇਸ਼ਾ ਸਿਆਸਤਦਾਨਾਂ ਦੇ ਵਿਰੋਧ ਕਰਦੇ ਰਹੇ ਨੇ ਤੇ ਬਦਲਾਅ ਦੇ ਨਾਂ ਤੇ ਸੱਤਾ ਦੇ ਵਿੱਚ ਆਏ ਸਨ, ਇਸ ਲਈ ਪੰਜਾਬੀਆਂ ਨੂੰ ਉਹਨਾਂ ਤੋਂ ਬਹੁਤ ਉਮੀਦਾਂ ਨੇ, ਪਰ ਇਸ ਮੁੱਦੇ ਤੇ ਮਾਨ ਉਮੀਦਾਂ ਤੇ ਖਰੇ ਨਹੀਂ ਉਤਰੇ। ਉਂਝ ਤਾਮਿਲਨਾਡੂ ਦੀ ਸਟਾਲਿਨ ਸਰਕਾਰ ਜਾਂ ਚੰਦਰਬਾਬੂ ਨਾਇਡੂ ਦੀ ਆਂਧਰਾ ਸਰਕਾਰ ਜਾਂ ਮਮਤਾ ਬੈਨਰਜੀ ਦੀ ਬੰਗਾਲ ਸਰਕਾਰ ਜਾਂ ਬਾਲ ਠਾਕਰੇ ਦੀ ਮਹਾਰਾਸ਼ਟਰ ਸਰਕਾਰ ਨੇ ਆਪਣੇ ਸੂਬੇ ਦੇ ਲੋਕਾਂ ਲਈ ਸਖਤ ਸਟੈਂਡ ਲਿਆ ਸੀ। ਹੁਣ ਤੱਕ ਕੁਝ ਕਿਸਾਨ ਆਗੂ ਜੋ ਕਿ ਕੁਝ ਹੋਰ ਹੀ ਰੰਗਤ ਇਸ ਮੁੱਦੇ ਨੂੰ ਦੇਣ ਦੀ ਕੋਸ਼ਿਸ਼ ਕੀਤੀ ਆ, ਹਾਲਾਂਕਿ ਉਹ ਫੰਡ ਵੀ ਸਿੱਖਾਂ ਤੋਂ ਲੈਂਦੇ ਨੇ, ਉਹਨਾਂ ਦੇ ਧਰਨਿਆਂ ਵਿੱਚ ਬਹੁ ਗਿਣਤੀ ਸਿੱਖ ਹੀ ਹੁੰਦੇ ਨੇ, ਪਰ ਜਦ ਵੀ ਕਿਤੇ ਉਹਨਾਂ ਨੂੰ ਮੌਕਾ ਮਿਲਦਾ ਤਾਂ ਉਹ ਸਿੱਖਾਂ ਪ੍ਰਤੀ ਆਪਣੀ ਨਫ਼ਰਤ ਦਿਖਾਈ ਦਿੰਦੇ ਨੇ। ਉਹਨਾਂ ਨੇ ਕਿਹਾ ਕਿ ਜੇ ਪ੍ਰਵਾਸੀ ਇੱਥੋਂ ਜਾਂਦੇ ਨੇ ਤਾਂ ਪੰਜਾਬ ਦਾ ਨੁਕਸਾਨ ਹੋਵੇਗਾ, ਪਰੰਤੂ ਉਹਨਾਂ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਕਿ ਗੁਰੂ ਸਾਹਿਬਾਨ ਦੁਆਰਾ ਲਹੂ ਨਾਲ ਸਿੰਜਿਆ ਉਹ ਸਿੱਖੀ ਦਾ ਬੂਟਾ ਤੇ ਗੁਰੂਆਂ ਜਾਂ ਸ਼ਹੀਦਾਂ ਦੇ ਚਰਨਾਂ ਦੀ ਛੋਹ ਪ੍ਰਾਪਤ ਉਹ ਪੰਜਾਬ, ਜਿਹੜਾ ਸਦੀਆਂ ਤੋਂ ਵਿਤਕਰਿਆਂ ਤੇ ਬੇਇਨਸਾਫੀਆਂ ਵਿਰੁੱਧ ਲੜਦਾ ਆ ਰਿਹਾ ਹੈ, ਉਸ ਦੀ ਹੋਂਦ ਵੀ ਖਤਮ ਹੋ ਸਕਦੀ ਹੈ। ਪਰ ਕਿਸਾਨ ਯੂਨੀਅਨ ਦੇ ਕੁਝ ਧੜਿਆਂ ਤੋਂ ਇਹ ਉਮੀਦ ਨਹੀਂ ਸੀ। ਜੋ ਕੁਝ ਉਹਨਾਂ ਵੱਲੋਂ ਬੋਲਿਆ ਜਾ ਰਿਹਾ, ਇਹ ਸਭ ਸਰਕਾਰੀ ਬੋਲੀ ਹੈ ਜਾਂ ਆਰਐਸਐਸ ਦੀ ਭਾਸ਼ਾ। ਪੰਜ ਪਿਆਰਿਆਂ ਦਾ ਵੱਖ-ਵੱਖ ਸੂਬਿਆਂ ਤੋਂ ਹੋਣਾ ਤੇ ਇਸ ਦੀ ਤੁਲਨਾ ਪ੍ਰਵਾਸੀ ਮਜ਼ਦੂਰਾਂ ਨਾਲ ਕਰਨੀ ਇੱਕ ਬੇਹੂਦਾ ਦਲੀਲ ਅਤੇ ਅਕਲ ਦਾ ਦਿਵਾਲੀਆਪਣ ਹੈ, ਕਿਉਂਕਿ ਝਗੜਾ ਧਰਮ ਕਰਕੇ ਜਾਂ ਜਾਤ ਕਰਕੇ ਨਹੀਂ, ਗੱਲ ਤਾਂ ਸਿਰਫ ਇੰਨੀ ਹੈ ਕਿ ਪੰਜਾਬ ਵਿੱਚ ਘਿਨਾਉਣੇ ਜ਼ੁਰਮ ਬੰਦ ਹੋਣ ਅਤੇ ਪੰਜਾਬ, ਪੰਜਾਬੀ ਅਤੇ ਸਿੱਖ ਸੱਭਿਆਚਾਰ ਨੂੰ ਪ੍ਰਫੁੱਲਿਤ ਕਰਦਾ ਰਹੇ। ਜਿਹੜੇ ਇਹ ਲੋਕ ਇਸ ਗੱਲ ਨੂੰ ਫਿਰਕੂ ਮਤਾ ਬਣਾਉਣਾ ਚਾਹੁੰਦੇ ਨੇ ਜਾਂ ਸਰਕਾਰ ਦੀਆਂ ਨੀਤੀਆਂ ਅਧੀਨ ਪੰਜਾਬ ਨੂੰ ਬਰਬਾਦ ਹੁੰਦਾ ਦੇਖਣਾ ਚਾਹੁੰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਇਸ ਪਾਸੇ ਸੋਚਣਾ ਚਾਹੀਦਾ। ਜੋ ਇਹ ਇੰਨਾ ਕੁ ਜ਼ੋਰ ਇਸ ਗੱਲ ਤੇ ਲਾਉਣ ਕਿ ਜਿਵੇਂ ਹੋਰ 10-12 ਸੂਬਿਆਂ ਵਿੱਚ ਬਾਹਰਲੇ ਲੋਕਾਂ ਦੇ ਜ਼ਮੀਨ ਖਰੀਦਣ ਤੇ ਪਾਬੰਦੀ ਹੈ, ਪੰਜਾਬ ਵੀ ਇਸ ਤਰ੍ਹਾਂ ਦੀ ਪਾਬੰਦੀ ਲੱਗ ਜਾਣੀ ਚਾਹੀਦੀ ਹੈ ਤੇ ਭਗਵੰਤ ਮਾਨ ਸਰਕਾਰ ਪੂਰਾ ਬਹੁਮਤ ਹੋਣ ਕਰਕੇ ਇਸ ਗੱਲ ਦੇ ਸਮਰੱਥ ਵੀ ਨੇ। ਪਰ ਇਸ ਗੱਲ ਤੋਂ ਅਗਲੀ ਗੱਲ ਇਹ ਹੈ ਕਿ ਜੋ ਸਿਰਫ ਇਹੀ ਮੁੱਦਾ ਹੈ ਕਿ ਪੰਜਾਬ ਵਿੱਚ ਮਜ਼ਦੂਰੀ ਘੱਟ ਕਰੇਗਾ, ਤਾਂ ਪਹਿਲਾਂ ਗੱਲ ਤਾਂ ਇਹ ਹੈ ਕਿ ਪ੍ਰਵਾਸੀਆਂ ਨੂੰ ਮਜ਼ਦੂਰੀ ਕਰਨ ਤੋਂ ਨਹੀਂ ਰੋਕਿਆ ਜਾ ਰਿਹਾ, ਸਿਰਫ ਇੱਥੋਂ ਦੇ ਵਸਿੰਦੇ ਬਣਨ ਜਾਂ ਸਹੂਲਤਾਂ ਲੈਣ ਤੋਂ ਰੋਕਿਆ ਜਾ ਰਿਹਾ ਤਾਂ ਕਿ ਪੰਜਾਬ ਦਾ ਮੁਹਾਂਦਰਾ ਖਰਾਬ ਨਾ ਹੋਵੇ। ਦੂਜਾ ਹੱਲ, ਭਾਰਤ ਦੇ ਕਈ ਹਿੱਸਿਆਂ ਵਿੱਚ ਸਿਕਲੀਗਰ ਸਿੱਖ ਅਤੇ ਵਣਜਾਰੇ ਬਹੁਤ ਜਲੀਲ ਹੋ ਰਹੇ ਨੇ, ਉਹਨਾਂ ਲੋਕਾਂ ਨੂੰ ਪੰਜਾਬ ਵਿੱਚ ਲਿਆਂਦਾ ਜਾ ਸਕਦਾ, ਕਿਉਂਕਿ ਉਹ ਬੇਸ਼ੱਕ ਹਲੇ ਪੂਰੀ ਪੰਜਾਬੀ ਬੋਲਣੀ ਨਹੀਂ ਜਾਣਦੇ, ਪਰ ਉਹ ਸਿੱਖ ਸੱਭਿਆਚਾਰ ਅਤੇ ਸਿੱਖੀ ਕਦਰਾਂ ਕੀਮਤਾਂ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਨੇ। ਇਸ ਨਾਲ ਸਾਡਾ ਲੇਬਰ ਦਾ ਘਾਟਾ ਵੀ ਪੂਰਾ ਹੁੰਦਾ ਤੇ ਸਾਡੀ ਹੋਂਦ ਵੀ ਸਲਾਮਤ ਰਹਿ ਸਕਦੀ ਹੈ। ਇਹ ਗੱਲ ਡਿਜੀਟਲ ਮੀਡੀਆ ਤੇ ਬੜੇ ਜ਼ੋਰ ਨਾਲ ਚੱਲ ਰਹੀ ਹੈ ਕਿ ਯੂਪੀ ਜਾਂ ਬਿਹਾਰ ਵਾਲਿਆਂ ਦਾ ਬਦਲ ਸਿਕਲੀਗਰ ਸਿੱਖ ਵੀ ਹੋ ਸਕਦੇ ਨੇ। ਇਸ ਤੋਂ ਇਲਾਵਾ ਮਿਸਲ ਸਤਲੁਜ ਦੇ ਪ੍ਰਧਾਨ ਅਜੇਪਾਲ ਬਰਾੜ ਨੇ ਕਿਹਾ ਕਿ ਕਿਸਾਨ ਮੰਡੀ ਜਾਂ ਆਪਣੀ ਮੰਡੀ ਇਸ ਲਈ ਸ਼ੁਰੂ ਕੀਤੀ ਗਈ ਸੀ ਕਿ ਛੋਟਾ ਕਿਸਾਨ ਆਪਦੀ ਪ੍ਰੋਡਿਊਸ ਆਪ ਵਾਜਬ ਰੇਟ ਤੇ ਵੇਚ ਸਕੇ ਤੇ ਸ਼ਹਿਰੀ ਲੋਕਾਂ ਨੂੰ ਵਾਜਬ ਮੁੱਲ, ਸਹੀ ਤੋਲ ਅਤੇ ਫਰੈਸ਼ ਸਬਜ਼ੀ ਮਿਲ ਸਕੇ। ਅੱਜ ਕਿਸਾਨਾਂ ਦੀ ਥਾਂ ਤੇ ਕਿਸਾਨ ਮੰਡੀਆਂ ਵਿੱਚ ਸਬਜ਼ੀ ਮੰਡੀ ਤੋਂ ਸਬਜ਼ੀ ਖਰੀਦ ਰੇਹੜੀ ਫੜੀ ਵਾਲੇ ਕਾਬਜ਼ ਹੋ ਗਏ ਨੇ। ਉਗਰਾਹਾਂ ਤੇ ਰਾਜੇਵਾਲ ਵਰਗਿਆਂ ਨੂੰ ਇਹਨਾਂ ਕਿਸਾਨਾਂ ਦਾ ਦਰਦ ਕਿਉਂ ਨਹੀਂ ਆਉਂਦਾ? ਉਧਰ ਦੂਜੇ ਪਾਸੇ ਪੰਜਾਬ ਦੇ ਕਿਸਾਨ ਅੰਦੋਲਨ 'ਚ ਵੱਡਾ ਵਿਵਾਦ ਸਾਹਮਣੇ ਆਇਆ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਖੁੱਲ੍ਹੇ ਤੌਰ ਤੇ ਇੱਕ ਦੂਜੇ ਦੇ ਮੁਕਾਬਲੇ ਵਿੱਚ ਆ ਗਏ ਨੇ। ਜਗਜੀਤ ਸਿੰਘ ਡੱਲੇਵਾਲ ਨੇ ਸਵਾਲ ਖੜ੍ਹਾ ਕੀਤਾ ਕਿ ਅਸਲ ਵਿੱਚ ਸਰਕਾਰ ਨਾਲ ਕੌਣ ਮਿਲਿਆ ਸੀ? ਉਹਨਾਂ ਕਿਹਾ ਕਿ ਤੁਸੀਂ ਕਹਿੰਦੇ ਹੋ ਕਿ ਸ਼ੰਭੂ ਤੇ ਖਨੌਰੀ ਮੋਰਚਾ ਸਰਕਾਰ ਨੇ ਲਗਵਾਏ, ਜਿਹੜਾ ਵੀ ਸਰਕਾਰ ਨਾਲ ਸੀ ਉਹ ਸਾਬਤ ਕਰੋ। ਡੱਲੇਵਾਲ ਨੇ ਤੰਜ ਕੱਸਿਆ ਕਿ ਜਦ ਵੀ ਐਮਐਸਪੀ ਗਰੰਟੀ ਕਾਨੂੰਨ ਤੇ ਗੱਲਬਾਤ ਹੁੰਦੀ ਹੈ, ਤੁਸੀਂ ਕਹਿੰਦੇ ਹੋ ਕਿ ਮੰਗ ਬਹੁਤ ਵੱਡੀ ਹੈ ਤਾਂ ਜੋ ਸਾਨੂੰ ਕਮਜ਼ੋਰ ਕੀਤਾ ਜਾ ਸਕੇ। ਡੱਲੇਵਾਲ ਨੇ ਦਾਅਵਾ ਕੀਤਾ ਕਿ 4 ਜਨਵਰੀ ਨੂੰ 2 ਲੱਖ ਕਿਸਾਨ ਖਨੌਰੀ ਇਕੱਠੇ ਹੋਏ ਸਨ, ਜਦਕਿ ਤੁਸੀਂ ਹਰਿਆਣਾ 'ਚ ਮਹਾਪੰਚਾਇਤ ਰੱਖੀ। ਦੱਸੋ, ਸਰਕਾਰ ਨਾਲ ਅਸੀਂ ਮਿਲੇ ਜਾਂ ਤੁਸੀਂ? ਉਹਨਾਂ ਚੇਤਾਵਨੀ ਦਿੱਤੀ ਕਿ ਜੇ ਜਨਤਾ ਤੋਂ ਮਾਫੀ ਨਾ ਮੰਗੀ ਤਾਂ ਉਹ ਉਗਰਾਹਾਂ ਦੇ ਮੋਰਚਿਆਂ ਤੇ ਅੰਦਰੂਨੀ ਹਾਲਾਤ ਸਾਹਮਣੇ ਲਿਆਉਣਗੇ। ਡੱਲੇਵਾਲ ਨੇ ਇਹ ਵੀ ਇਲਜ਼ਾਮ ਲਾਇਆ ਕਿ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਨ ਸਮੇਂ ਵੀ ਉਗਰਾਹਾਂ ਨੇ ਸਾਂਝੇ ਮੋਰਚੇ ਦੇ ਬਹਿਸ਼ਕਾਰ ਕੀਤਾ ਸੀ। ਦੂਜੇ ਪਾਸੇ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਸੀ ਕਿ ਸਰਕਾਰ ਲੋਕਾਂ ਨੂੰ ਆਪਸ ਵਿੱਚ ਲੜਾਉਣ ਦੀ ਸਾਜ਼ਿਸ਼ ਕਰ ਰਹੀ ਹੈ। ਉਹਨਾਂ ਇਲਜ਼ਾਮ ਲਾਇਆ ਕਿ ਮਜ਼ਦੂਰਾਂ ਨੂੰ ਮਜ਼ਦੂਰਾਂ ਨਾਲ ਅਤੇ ਕਿਸਾਨਾਂ ਨੂੰ ਕਿਸਾਨਾਂ ਨਾਲ ਭਿੜਾ ਕੇ ਅਸਲ ਮਸਲਿਆਂ ਤੋਂ ਧਿਆਨ ਹਟਾਇਆ ਜਾ ਰਿਹਾ। ਉਹਨਾਂ ਉਦਾਹਰਨ ਵਜੋਂ ਖਨੌਰੀ ਤੇ ਸ਼ੰਭੂ ਮੋਰਚਿਆਂ ਦਾ ਜ਼ਿਕਰ ਕੀਤਾ ਤੇ ਕਿਹਾ ਕਿ ਇਹ ਵੀ ਸਰਕਾਰ ਦੀ ਹੀ ਚਾਲ ਸੀ। ਉਗਰਾਹਾਂ ਨੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਅਪੀਲ ਕੀਤੀ ਕਿ ਉਹ ਇਹਨਾਂ ਚਾਲਾਂ ਤੋਂ ਸਾਵਧਾਨ ਰਹਿਣ ਤੇ ਆਪਸੀ ਏਕਤਾ ਬਣਾਈ ਰੱਖਣ। ਉਹਨਾਂ ਕਿਹਾ ਕਿ ਜੇ ਕਿਸਾਨ ਅਤੇ ਮਜ਼ਦੂਰ ਇਕੱਠੇ ਖੜ੍ਹੇ ਹੋਏ ਤਾਂ ਕਿਸੇ ਵੀ ਸਾਜ਼ਿਸ਼ ਨੂੰ ਨਾਕਾਮ ਕੀਤਾ ਜਾ ਸਕਦਾ ਹੈ।